ਅਸੀਂ ਇਸ ਲਈ ਆਏ ਹਾਂ ਜੀ, ਜਿਹੜੀ ਪ੍ਰਾਈਵੇਟ ਗੱਡੀ ਚੱਲ ਰਹੀ ਹੈ ਟੈਕਸੀ ਦੇ ਵਿੱਚ, ਉਹਨੂੰ ਪ੍ਰੋਪਰ ਤਰੀਕੇ ਨਾਲ ਬੰਦ ਕਰਾਉਣ ਲਈ ਔਰ ਪਲੱਸ ਜਿਹੜੀ ਬਲਾ ਬਲਾ ਐਪ ਚੱਲ ਰਹੀ ਹੈ, ਉਹਨੂੰ ਬੰਦ ਕਰਾਉਣ ਦੇ ਸੰਬੰਧ ਵਿੱਚ।
ਅੱਛਾ, ਪਹਿਲਾਂ ਵੀ ਕਈ ਤਰ੍ਹਾਂ ਦੇ ਪ੍ਰਦਰਸ਼ਨ ਹੋਏ ਨੇ, ਲੱਗਦਾ ਕੋਈ ਹੱਲ ਨਹੀਂ ਹੋਇਆ?
ਸੁੱਤੇ ਬੈਠੇ ਨੇ ਜੀ, ਪੰਜਾਬ ਸਰਕਾਰ ਸੁੱਤੀ ਬੈਠੀ ਹੈ, ਡਿਪਟੀ ਕਮਿਸ਼ਨਰ ਸਾਹਿਬ ਸੁੱਤੇ ਬੈਠੇ ਨੇ, ਆਰਟੀਓ ਸਾਹਿਬ ਸੁੱਤੇ ਬੈਠੇ ਨੇ। ਤੇ ਅਸੀਂ ਐਤਕੀ ਪੂਰਾ ਮਨ ਬਣਾ ਕੇ ਆਏ ਹਾਂ, ਪੱਕਾ ਧਰਨਾ ਦੇਵਾਂਗੇ। ਜੇ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਮੰਨਿਆ ਤੇ ਅਸੀਂ ਭੁੱਖ ਹੜਤਾਲ ਤੇ ਵੀ ਜਾਵਾਂਗੇ।
ਅੱਛਾ, ਚਾਬੀਆਂ ਗਲਾਂ ਦੇ ਵਿੱਚ ਪਾਈਆਂ ਹੋਈਆਂ ਗੱਡੀਆਂ ਦੀਆਂ?
ਹਾਂਜੀ।
ਚਾਬੀਆਂ ਦੇ ਕੇ ਜਾਵਾਂਗੇ।
ਇਹ ਚਾਬੀਆਂ ਦੇਣ ਆਏ ਜੀ।
ਨਾਲ ਲੈ ਕੇ ਆਏ ਆ ਜੀ।
ਇਹ ਚਾਬੀਆਂ ਦੇਣ ਆਏ ਨੇ।
ਅੱਛਾ, ਲੱਗਦਾ ਕਿਤੇ ਨਾ ਕਿਤੇ ਜੋ ਤੁਸੀਂ ਬਲਾਬਲਾ ਐਪ ਦਾ ਜ਼ਿਕਰ ਕਰ ਰਹੇ ਹੋ, ਲੋਕੀ ਕਹਿੰਦੇ ਕਿ ਇਹ ਪ੍ਰਾਈਵੇਟ ਤੌਰ ਤੇ ਆ, ਅਸੀਂ ਪੈਸੇ ਸਾਡੇ ਬਚਦੇ ਨੇ, ਤੁਸੀਂ ਪੈਸੇ ਵੱਧ ਮੰਗਦੇ ਹੋ।
ਭਾਜੀ, ਫਿਰ ਐਂ ਕਰਦੇ ਆਪਾਂ ਗੱਡੀਆਂ ਵੇਚ ਦਿੰਦੇ ਟੈਕਸੀਆਂ, ਫਿਰ ਟੈਕਸੀ ਗੱਡੀ ਕਿਉਂ ਯੂਜ਼ ਕਰਦੇ? ਜਿੰਨਾ ਦੋ ਨੰਬਰ ਦਾ ਕੰਮ ਬਲਾ ਬਲਾ ਐਪ ਦੇ ਵਿੱਚ ਹੋ ਰਿਹਾ, ਚਿੱਟਾ ਸਪਲਾਈ ਹੋ ਰਿਹਾ, ਰਿਵੋਲਵਰ, ਗੰਨਾ, ਕੱਟੇ ਸਪਲਾਈ ਹੋ ਰਹੇ ਨੇ। ਤੁਸੀਂ ਰੋਡ ਤੇ ਖੜੇ, ਮੈਂ ਤੁਹਾਨੂੰ ਰੋਡ ਤੇ ਚੱਕ ਕੇ ਲੈ ਕੇ ਜਾ ਰਿਹਾ। ਤੁਸੀਂ ਕੌਣ ਹੋ, ਕਿੱਥੇ ਰਹਿੰਦੇ ਹੋ, ਕੀ ਨਾਮ ਹੈ, ਕੋਈ ਪਤਾ ਨਹੀਂ। ਤੁਹਾਡਾ ਗਲਾ ਡਰਾਈਵਰ ਮਾਰ ਦਿੰਦੇ, ਗਲਾ ਵੱਢਤਾ, ਨਹਿਰ 'ਚ ਸੁੱਟਤਾ, ਉਹਦਾ ਜ਼ਿੰਮੇਵਾਰ ਕੌਣ ਹੈ?
ਜੋ ਹੁਣ ਡੀਸੀ ਸਾਹਿਬ ਕੋਲ ਆਏ, ਕੀ ਕਹਿੰਦੇ ਜੀ?
ਅਸੀਂ ਅੱਜ ਦੁਬਾਰਾ ਮੰਗ ਪੱਤਰ ਦੇਣ ਆਏ ਹਾਂ ਤੇ ਪਲੱਸ ਪੱਕਾ ਧਰਨਾ ਦੇਣਾ ਹੈ।
ਸਰ, ਇਹ ਤਾਂ ਇੱਕ ਤਰ੍ਹਾਂ ਦਾ ਸਾਨੂੰ ਸਰਕਾਰ ਨੇ ਵਿਹਲੇ ਬਿਠਾਤਾ ਜੀ ਇੱਕ ਤਰ੍ਹਾਂ ਦਾ। ਤਾਂ ਅਸੀਂ ਚਾਬੀਆਂ ਅੱਜ ਡੀਸੀ ਸਾਹਿਬ ਨੂੰ ਦੇਣ ਆਏ ਆ ਵੀ ਉਹਦੇ ਨਾਲ ਤਾਂ ਚਾਬੀਆਂ ਹੀ ਫੜਾ ਦਈਏ, ਜਦੋਂ ਕੰਮ ਤਾਂ ਉੱਦਾਂ ਵੀ ਨਹੀਂ ਹੋ ਰਿਹਾ ਸਾਡੇ ਤੋਂ। ਵੀਹ ਵੀਹ ਹਜ਼ਾਰ ਟੈਕਸਾਂ ਦੇ ਭਰਵਾ ਰਹੇ ਆ, ਪਰਮਿਟਾਂ ਦੇ ਭਰਵਾ ਰਹੇ ਆ ਸਾਡੇ ਤੋਂ, ਤੇ ਪ੍ਰਾਈਵੇਟ ਗੱਡੀਆਂ ਨੂੰ ਇਹਨਾਂ ਨੇ ਅਥਾਰਟੀਆਂ ਦਿੱਤੀਆਂ ਹੋਈਆਂ, ਉਹ ਸਵਾਰੀਆਂ ਚੱਕ ਚੱਕ ਕੇ ਲੈ ਕੇ ਜਾਂਦੀਆਂ ਨੇ ਦੋ ਦੋ ਸੌ ਰੁਪਏ ਚ ਚੰਡੀਗੜ੍ਹ, ਅੰਮ੍ਰਿਤਸਰ, ਦਿੱਲੀ, ਸੱਤ ਸੱਤ ਸੌ ਰੁਪਏ ਚ। ਸਾਨੂੰ ਤਾਂ ਇੱਕ ਤਰ੍ਹਾਂ ਦਾ ਵਿਹਲਾ ਬਿਠਾਤਾ ਸਰ।
ਤੇ ਕੌਣ ਨੇ?
ਸਰ, ਇਹ ਪ੍ਰਾਈਵੇਟ ਗੱਡੀਆਂ ਵਾਲੇ, ਬਲਾ ਬਲਾ ਐਪ ਜਿਹੜੀਆਂ ਬਲ- ਐਪਾਂ ਚੱਲਦੀਆਂ ਨੇ।
ਜੀ, ਤੇ ਅੱਜ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ?
ਸਰ, ਅੱਜ ਅਸੀਂ ਚਾਬੀਆਂ ਫੜਾਉਣ ਆਏ ਆ ਗੱਡੀਆਂ ਦੀਆਂ ਸਾਰੀਆਂ ਦੀਆਂ, ਤੇ ਉੱਦਾਂ ਵੀ ਕੰਮ ਕਰਕੇ ਕੀ ਫਾਇਦਾ? ਨਾ ਤਾਂ ਸਾਡਾ ਘਰ ਪਰਿਵਾਰ ਚੱਲ ਰਿਹਾ, ਨਾ ਸਾਡੇ ਤੋਂ ਖਰਚੇ ਪੂਰੇ ਹੋ ਰਹੇ ਆ। ਇੱਕ ਤਰ੍ਹਾਂ ਦੀਆਂ ਗੱਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ, ਤਾਂ ਕਰਕੇ ਚਾਬੀਆਂ ਅਸੀਂ ਫੜਾਉਣ ਆਏ ਅੱਜ ਡੀਸੀ ਸਾਹਿਬ ਨੂੰ। ਪਹਿਲੋਂ ਵੀ ਮੰਗ ਪੱਤਰ ਸਾਡੇ ਭਰਾਵਾਂ ਨੇ ਦਿੱਤਾ ਸੀਗਾ ਤੇ ਉੱਤੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ, ਪਹਿਲਾਂ ਵੀ ਕਈ ਗੱਡੀਆਂ ਰੋਕੀਆਂ ਗਈਆਂ ਨੇ?
ਹਾਂਜੀ।
ਪਹਿਲਾਂ ਵੀ ਕਈ ਤਰ੍ਹਾਂ ਦੇ ਦੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ, ਪਰ ਬਾਵਜੂਦ ਇਸ ਦੇ ਕੋਈ ਹੱਲ ਨਹੀਂ ਹੋਇਆ।
ਸਰ, ਕਰ ਹੀ ਨਹੀਂ ਰਹੇ, ਪ੍ਰਸ਼ਾਸਨ ਸੁੱਤਾ ਪਿਆ ਹੈ, ਕੁਝ ਵੀ ਨਹੀਂ ਹੋ ਰਿਹਾ। ਡਰਾਈਵਰ ਵਾਸਤੇ ਤਾਂ ਕੁਝ ਹੋ ਹੀ ਨਹੀਂ ਰਿਹਾ ਸਰ। ਉਹ ਤਾਂ ਇੱਕ ਤਰ੍ਹਾਂ ਦੇ ਵੀ ਇਹ ਹਿੰਦੁਸਤਾਨ 'ਚ ਰਹਿ ਹੀ ਨਹੀਂ ਰਹੇ ਡਰਾਈਵਰ ਦਾ ਵੀ ਇਹ ਇਹ ਇਸ, ਇਸ ਨਾਂ ਦੇ ਸ਼ਖਸ ਹੈ ਹੀ ਨਹੀਂ ਦੁਨੀਆ ਤੇ। ਇਹ ਤਾਂ ਇਹ ਸਮਝਿਆ ਹੋਇਆ ਸਾਨੂੰ।
ਸਰਕਾਰ ਸਾਥ ਨਹੀਂ ਦੇ ਰਹੀ?
ਨਹੀਂ ਦੇ ਰਹੀ ਜੀ, ਬਿਲਕੁਲ ਵੀ ਨਹੀਂ ਦੇ ਰਹੀ।